ਵੀਰੋ, ਆਹ ਕੁੱਲੜ ਪੀਜ਼ਾ ਕਪਲ ਤਾਂ ਤੁਸੀਂ ਦੇਖ ਹੀ ਰਹੇ ਆ, ਕਦੀ ਲੰਡਨ ਘੁੰਮਦੇ, ਕਦੀ ਕੈਨੇਡਾ, ਕਦੀ ਕਿਤੇ, ਕਦੀ ਰੂਸ, ਕਦੀ ਜਾਪਾਨ, ਕਦੀ ਟੋਕੀਓ, ਕਦੀ ਨਿਊਜ਼ੀਲੈਂਡ, ਕਦੀ ਕਿਤੇ ਸਿੰਗਾਪੁਰ, ਥਾਈਲੈਂਡ। ਇਹ ਕਿਵੇਂ ਘੁੰਮਦੇ ਆ? ਉਹ ਯਾਰ, ਕਦੀ ਦਿਮਾਗ ਲਾਇਆ ਇਹ ਕਿਵੇਂ ਘੁੰਮਦੇ ਆ? ਉਹ ਯਾਰ, ਕਿਹੜਾ ਬੰਦਾ ਇੱਥੇ ਜਿਹਦੇ ਕੋਲ ਇੰਨੇ ਪੈਸੇ, ਸੌ ਕਿੱਲੇ ਦਾ ਮਾਲਕ ਨਹੀਂ ਘੁੰਮਦਾ, ਇਹ ਰੇਹੜੀ ਤੋਂ ਕਿਵੇਂ ਘੁੰਮਦੇ ਆ ਵੀਰੋ? ਅੰਜਲੀ ਅਰੋੜਾ, ਕੱਚਾ ਬਦਾਮ ਗਰਲ, ਉਹਨੇ ਆਪਣਾ ਐਮਐਮਐਸ ਬਣਾਇਆ ਸੀ, ਐਮਐਮਐਸ ਬਣਵਾਇਆ ਸੀ ਤੇ ਦੋ ਸੌ ਤੀਹ ਕਰੋੜ ਰੁਪਈਆ ਲਿਆ ਸੀ। ਤੇ ਇਹਨੇ ਆ ਨਕਲੀ ਆ ਸਰਦਾਰ ਨੇ, ਇਹਨੇ ਜਦੋਂ ਆਪਣੀ ਘਰ ਵਾਲੀ ਦਾ ਐਮਐਮਐਸ ਬਣਾਇਆ ਤੇ ਇਹਨੇ ਵੀ ਘੱਟੋ ਘੱਟ ਸੌ ਕਰੋੜ ਜਾਂ ਸੱਤਰ ਅੱਸੀ ਕਰੋੜ ਤਾਂ ਲਿਆ ਹੀ ਹੋਣਾ ਆ। ਪਰ ਤੁਸੀਂ ਇਹ ਕਹੋਗੇ ਵੀ ਉਹਦੀ ਮਰਜ਼ੀ, ਉਹ ਗੱਲ ਉਹਦੀ ਮਰਜ਼ੀ ਦੀ ਨਹੀਂ ਭਰਾਵੋ। ਪੰਜਾਬ 'ਚ ਬੇ- ਬੇਰੁਜ਼ਗਾਰੀ ਬੜੀ ਆ, ਬੇਰੁਜ਼ਗਾਰੀ ਬੜੀ ਆ। ਕੱਲ੍ਹ ਨੂੰ ਸਾਰੇ ਇਸੇ ਕੰਮ 'ਚ ਹੀ ਚੱਲ ਪੈਣੇ ਵੀ ਆਪਣੀਆਂ ਘਰਦੀਆਂ ਦੇ ਐਮਐਮਐਸ ਬਣਾ ਕੇ ਵੇਚੀ ਚਲੋ ਤੇ ਪੈਸੇ ਕਮਾਈ ਚਲੋ। ਜੇ ਪੰਜਾਬ 'ਚ ਸਾਡੀਆਂ ਧੀਆਂ ਅੱਜ ਕੀ ਹਾਲਤ ਆ, ਤੁਹਾਨੂੰ ਪਤਾ ਹੀ ਆ, ਕਿਹੜਾ ਪਤਾ ਨਹੀਂ ਹੈਗਾ। ਤੇ ਕੱਲ੍ਹ ਨੂੰ ਇਹੋ ਨਵਾਂ ਟ੍ਰੈਂਡ ਨਾ ਚੱਲ ਜਾਏ ਵੀ ਪੰਜਾਬ ਇਸ ਵਾਸਤੇ ਫੇਮਸ ਹੋ ਜਾਏ ਕਿ ਪੰਜਾਬ की जो सरदार लोग हैं वो तो अपनी घरवाली का एमएमएस बना के बेचते हैं, बहुत पैसा कमाते हैं, मजे लेते हैं। ਕੱਲ੍ਹ ਨੂੰ ਆਹ ਕੰਮ ਨਾ ਹੋ ਜਾਏ। ਇਹ ਜਦੋਂ ਆਉਂਦਾ, ਇਹਦਾ ਕੁਝ ਕਰੋ, ਇਹਨੂੰ ਫੜ ਕੇ ਕਰੇ ਇਹਦਾ ਕੋਈ। ਯਾਰ, ਹੱਦ ਹੋ ਗਈ। ਅੱਜ ਨੇ ਫੁਕਰੇ ਫਕਰੇ ਜੇ ਐਵੇਂ ਫੁਕਰੀਆਂ ਮਾਰਦੇ ਰਹਿੰਦੇ, ਇਦਾਂ ਕਰ ਦਾਂਗੇ, ਦਿੱਲੀ ਨਾਲ ਟੱਕਰ ਲੈ ਲਾਂਗੇ, ਦਿੱਲੀ ਤੂੰ ਸਾਨੂੰ ਜਾਣਦੀ ਨਹੀਂ, ਸਾਡਾ ਖੌਫ ਫਲਾਣ ਢੀਂਗ ਹੈ। ਇਹੋ ਜਿਹਾ ਗੰਦ ਤਾਂ ਸਾਡੇ ਕੋਲ ਪੰਜਾਬੀਆਂ ਕੋਲ ਸਾਂਭ ਨਹੀਂ ਹੁੰਦਾ। ਸ਼ਰੇਆਮ ਪੰਜਾਬ 'ਚ ਗੰਦ ਪਾ ਰਹੇ ਦੋਵੇਂ, ਐਮਐਮਐਸ ਬਣਾ ਬਣਾ ਵੇਚ ਰਹੇ ਆ। ਜਦੋਂ ਇਹਨੇ ਐਮਐਮਐਸ ਬਣਾਇਆ ਸੀ ਇੱਕ ਦਿਨ, ਆਪ ਕਿਹਾ ਸੀ ਕਿ ਮੈਂ ਚਾਰ ਹੋਰ ਬਣਾਏ ਹੋਏ ਆ। ਉਹ ਚਾਰ ਇੱਕ ਦਿਨ ਵਾਇਰਲ ਕਰਦਾ, ਚਾਰ ਉਹਨੇ ਸਿੱਧੇ ਕੰਪਨੀ ਨੂੰ ਵੇਚੇ ਹੋਣੇ ਆ। ਤੇ ਮੈਂ ਤਾਂ ਸੌ ਕਰੋੜ ਕਹਿੰਦਾ, ਇਹਨੇ ਵੱਧ ਪੈਸੇ ਕਮਾਏ ਹੋਣੇ ਆ। ਤੇ ਇਹ ਦੇਖੋ, ਇਹੋ ਜਿਹਾ ਗੰਦ ਪੰਜਾਬ ਦੇ ਕਿਹੜੇ ਪਾਸੇ ਚੱਲ ਪਿਆ। ਉਹ ਯਾਰ ਭਾਈ, ਇਹ ਬੜੀ ਗਲਤ ਗੱਲ ਆ। ਇਹ ਦੋਵੇਂ ਗੰਦ ਪੰਜਾਬ 'ਚ ਬੜਾ ਮਾਹੌਲ ਖਰਾਬ ਕਰਨਗੇ ਇੱਕ ਦਿਨ, ਇਹ ਤੁਹਾਨੂੰ ਮੈਂ ਦੱਸ ਦਿੰਦਾ ਆ, ਇਹ ਬੜਾ ਮਾਹੌਲ ਖਰਾਬ ਕਰਨਗੇ ਵੀਰੋ। ਉਹ ਸਮਝੋ ਯਾਰ, ਅਸੀਂ ਸਮਝਦੇ ਉਦੋਂ ਆ ਜੇ ਕੋਈ ਲੀਡਰ ਹੁੰਦਾ, ਜਦੋਂ ਸਾਨੂੰ ਲੁੱਟ ਕੇ ਖਾ ਜਾਂਦਾ ਤਾਂ ਫੇਰ ਸਾਨੂੰ ਪਤਾ ਲੱਗਦਾ, ਉਹ ਹੋ, ਇਹ ਸਾਨੂੰ ਲੁੱਟ ਕੇ ਖਾ ਗਿਆ। ਜੇ ਕੋਈ ਕਲਾਕਾਰ ਸਾਡਾ ਫਰਾਡ ਕਰਕੇ ਕਰ ਜਾਂਦਾ, ਫੇਰ ਸਾਨੂੰ ਪਤਾ ਲੱਗਦਾ ਸਾਡਾ ਫਰਾਡ ਹੋ ਗਿਆ। ਤੇ ਵੀਰੋ ਸਮਝੋ, ਇਹ ਮੈਂ ਤੁਹਾਨੂੰ ਕਹਿ ਦਿੰਦਾ, ਇਹ ਇੱਕ ਦਿਨ ਬਹੁਤ ਵੱਡਾ ਗੰਦ ਪਾਊਗਾ ਪੰਜਾਬ 'ਚ। ਆ ਜਿਹੜਾ ਨਾ, ਇਹ ਬਹੁਤ ਵੱਡਾ ਗੰਦ ਪਾਊਗਾ ਪੰਜਾਬ 'ਚ।